ਫਿਰੋਜਪੁਰ ਲੋਕ ਸਭਾ ਦੀ ਟਿਕਟ ਨੂੰ ਲੈ ਕੇ ਹੋਏ ਵੱਡੇ ਪੱਧਰ ਤੇ ਵਿਸ਼ਾਲ ਏਕਤਾ ਸਭਾ ਅਤੇ ਵਿਸ਼ਾਲ ਰੈਲੀ ਨੂੰ ਨੌਜਵਾਨਾਂ ਨੇ ਭਰਵਾਂ ਹੁੰਗਾਰਾ ਦਿੱਤਾ। ਜਿੱਥੇ ਪਹੁੰਚਣ ਤੇ ਨੌਜਵਾਨਾਂ ਨੇ ਕੀ ਕਿਹਾ, ਸੁਣੋ ਤੁਸੀਂ ਵੀ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਲੋਕ ਸਭਾ ਦੀ ਟਿਕਟ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਮੈਦਾਨ ਵਿੱਚ ਨਿੱਤਰ ਰਹੇ ਹਨ। ਉਸੇ ਤਰ੍ਹਾਂ ਹੀ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਫਿਰੋਜ਼ਪੁਰ ਲੋਕ ਸਭਾ ਤੋਂ ਫੌਜੀ ਅੰਗਰੇਜ਼ ਸਿੰਘ ਵੜਵਾਲ ਸੰਭਾਵੀ ਉਮੀਦਵਾਰ ਵੱਲੋਂ ਐਲਾਨੇ ਗਏ ਹਨ, ਜਿਨ੍ਹਾਂ ਨੇ ਬੀਤੇ ਦਿਨ ਫਿਰੋਜ਼ਪੁਰ ਦੇ ਵਜੀਦਪੁਰ ਸਾਹਿਬ ਗੁਰਦੁਆਰਾ ਤੋਂ ਮੰਡੀ ਲੱਖੋਕੇ ਬਹਿਰਾਮ ਤੱਕ ਇੱਕ ਵਿਸ਼ਾਲ ਰੈਲੀ ਕੀਤੀ। ਇਸ ਉਪਰੰਤ ਇੱਕ ਵਿਸ਼ਾਲ ਏਕਤਾ ਸਭਾ ਮੰਡੀ ਲੱਖੋਕੇ ਬਹਿਰਾਮ ਵਿਖੇ ਕੀਤੀ ਗਈ, ਜੋ ਮੰਡੀ ਲੱਖੋਕੇ ਬਹਿਰਾਮ ਵਿਖੇ ਮੰਚ ਤੇ ਸੰਬੋਧਨ ਕੀਤਾ ਗਿਆ। ਰਾਏ ਸਿੱਖ ਬਰਾਦਰੀ ਦੇ ਸਮੁੱਚੇ ਮੁੱਦੇ ਕੀ ਰੱਖੇ ਗਏ, ਦੇਖੋ ਪੂਰੀ ਰਿਪੋਰਟ।
ਮੇਰੇ ਨਾਲ ਇੱਕ ਨੌਜਵਾਨ ਇੱਥੇ ਮੌਜੂਦ ਹੈ, ਰੈਲੀ ਦੇ ਵਿੱਚ ਜਿਹੜਾ ਸ਼ਮੂਲੀਅਤ ਕਰਨ ਵਾਸਤੇ ਪਹੁੰਚੇ। ਬਾਈ ਜੀ, ਕੀ ਨਾਮ ਆਪਣਾ?
ਲਖਵਿੰਦਰ ਸਿੰਘ ਲਾਟੀ ਜੀ।
ਅਹ ਕਿਹੜੀ ਜਗ੍ਹਾ ਤੋਂ ਜੀ?
ਚੱਕ ਸ਼ਿਕਾਰਗੜ੍ਹ ਤੋਂ ਜੀ।
ਅੱਛਾ, ਅੱਜ ਰੈਲੀ ਦੀ ਤੁਸੀਂ ਸਾਰੀ, ਅੱਜ ਆਪਾਂ ਸ਼ਾਮਾਂ ਹੋ ਗਈਆਂ ਸਵੇਰ ਦੀ ਜਿਹੜੀ ਰੈਲੀ ਇੱਥੇ ਦੇਖ ਰਹੇ ਹਾਂ, ਵੱਡੇ ਪੱਧਰ ਤੇ ਇਕੱਠ ਹੋਇਆ, ਕੀ ਕਹਿਣਾ ਕੀ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਅਸੀਂ ਇਹੀ ਕਹਿਣਾ ਚਾਹਾਂਗੇ ਕਿ ਫੌਜੀ ਅੰਗਰੇਜ਼ ਸਿੰਘ ਜੀ ਦਾ ਜਿਹੜਾ ਅੱਜ ਇਕੱਠ ਹੋਇਆ ਹੈਗਾ, ਉਹਦੇ ਲਈ ਆਪਾਂ ਪੂਰੇ ਵੱਧ ਤੋਂ ਵੱਧ ਚੜ੍ਹ ਕੇ ਸਾਥ ਦਈਏ ਉਹਨਾਂ ਦਾ। ਉਹਨਾਂ ਨੂੰ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਟਿਕਟ ਦਾ ਐਲਾਨ ਹੋਏ ਤੇ ਆਪਾਂ ਉਹਨਾਂ ਦੇ ਫਿਊਚਰ ਬਾਰੇ, ਆਪਦੇ ਫਿਊਚਰ ਬਾਰੇ ਜਿਹੜਾ ਹੋਰ ਰਾਏ ਸਿੱਖ ਫਾਊਂਡੇਸ਼ਨ ਦਾ ਅਸੀਂ ਫੰਡਾ ਲਿਆ ਹੈਗਾ, ਉਹਦੇ ਲਈ ਆਪਾਂ ਵੱਧ ਤੋਂ ਵੱਧ ਸਾਥ ਦਈਏ ਤੇ ਅੱਗੇ ਵੀ ਆਪਾਂ ਦਿੰਦੇ ਰਹਾਂਗੇ ਸਾਥ ਪੂਰਾ ਜੀ।
ਅ, ਜਿਸ ਤਰ੍ਹਾਂ ਅ, ਇੱਥੇ ਵਿਸ਼ਾਲ ਇਕੱਠ ਹੋਇਆ, ਇਹ ਨੌਜਵਾਨ ਜਿਸ ਤਰ੍ਹਾਂ ਇੱਥੇ ਮਜ- ਅ, ਬਜ਼ੁਰਗ ਸੀ ਅੱਗੇ, ਸ਼ੇਰ ਸਿੰਘ ਘੁਬਾਇਆ ਸੀਗੇ, ਐਮਪੀ ਹੈਗੇ ਸੀ, ਮੈਂਬਰ ਆਫ ਪਾਰਲੀਮੈਂਟ ਹੈਗੇ ਸੀਗੇ, ਹੋਰ ਫੌਜੀ ਅੰਗਰੇਜ਼ ਸਿੰਘ ਬਰਵਾਲ ਨੇ ਯੂਥ ਦੇ ਯੂਥ ਆਈਕਨ ਹੈਗੇ, ਲੀਡਰ ਹੈਗੇ ਆ, ਇਹ ਤੁਸੀਂ ਕੀ ਸੁਨੇਹਾ ਦੇਣਾ ਚਾਹੋ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਫੌਜੀ ਅੰਗਰੇਜ਼ ਸਿੰਘ ਬਰਵਾਲ?
ਹਾਂਜੀ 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 ਹਾਂਜੀ। ਫੌਜੀ ਅੰਗਰੇਜ਼ ਸਿੰਘ ਵਾਰਵਾਲ ਨੂੰ ਅਸੀਂ ਇਸ ਇਸ ਨਿਗਾਹ ਨਾਲ ਦੇਖ ਰਹੇ ਹਾਂ ਕਿ ਆਉਣ ਵਾਲਾ ਜਿਹੜਾ ਯੂਥ ਹੈਗਾ ਵੀ ਜਿਵੇਂ ਅੱਜ ਦੇ ਲੀਡਰ ਹੈਗੇ ਫੌਜੀ ਅੰਗਰੇਜ਼ ਸਿੰਘ ਜੀ, ਵਧੀਆ ਗਾਈਡ ਕਰ ਰਹੇ ਆ, ਪੜ੍ਹੇ ਲਿਖੇ ਹੈਗੇ ਆ, ਤੇ ਆਉਣ ਵਾਲਾ ਯੂਥ ਵੀ ਉਹਨਾਂ ਨੂੰ ਦੇਖ ਦੇਖ ਕੇ, ਆਰਮੀ ਪਰਸਨ ਹੈਗੇ ਆ, ਪੂਰਾ ਡਿਸਪਲਿਨ ਕ੍ਰੀਏਟ ਕਰ ਰਹੇ ਹੈਗੇ ਆ।
ਆਰਮੀ ਪਰਸਨ ਹੈਗੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਯੂਥ ਹੈਗਾ ਉਹਨਾਂ ਨੂੰ ਪੂਰਾ ਦੇਖੂਗਾ, ਲਾਈਵ ਦੇਖੂਗਾ, ਉਸ ਤੋਂ ਬਾਅਦ ਉਵੇਂ ਹੀ ਡਿਸਪਲਿਨ ਕ੍ਰੀਏਟ ਕਰੂਗਾ ਜੀ।
ਧੰਨਵਾਦ ਬਾਈ ਜੀ।
Thank you ਜੀ।
ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਰਮਨ ਲਾਟੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਜੀ?
ਮੈਂ ਜੀ ਚੱਕ ਸ਼ਿਕਾਰਗਾਹ ਤੋਂ ਜੀ।
ਅੱਛਾ ਜੀ, ਅੱਜ ਇਸ ਰੈਲੀ ਦੇ ਬਾਰੇ ਕੀ ਕਹਿਣਾ ਚਾਹੋਗੇ, ਨੌਜਵਾਨਾਂ ਨੂੰ ਖਾਸ ਤੌਰ ਤੇ ਕੀ ਮੈਸੇਜ?
ਹਾਂਜੀ, ਨੌਜਵਾਨਾਂ ਨੂੰ ਇਹ ਮੈਸੇਜ ਹੈ ਕਿ ਜੋ ਆ ਸਾਡੇ ਯੂਥ ਵਾਸਤੇ ਜੇ ਲੀਡਰ ਅੰਗਰੇਜ਼ ਸਿੰਘ ਵੜਵਾਲ ਇੱਕ ਨੌਜਵਾਨ ਦਿਲਾਂ ਦੀ ਧੜਕਣ ਨੇ ਜੀ।
ਹਾਂ
ਇਹਨਾਂ ਨੂੰ ਜਿਹੜੇ ਨੌਜਵਾਨ ਯੂਥ ਹੈ, ਇਹਨਾਂ ਨੂੰ ਸਖਤ ਲੋੜ ਹੈ ਇਹੋ ਜਿਹੇ ਲੀਡਰ ਦੀ, ਜੋ ਇੱਕ ਸੇਧ ਦਿੰਦੇ ਆ ਜੀ, ਬਹੁਤ ਵਧੀਆ ਮੈਸੇਜ ਦੇ ਰਹੇ ਆ ਆਪਣੇ ਜੋ ਵੀ ਯੂਥ ਹੈ।
ਹਾਂ ਧੰਨਵਾਦ ਬਾਈ ਜੀ।
ਹਾਂਜੀ, Thank you.
ਮੇਰੇ ਨਾਲ ਇੱਕ ਹੋਰ ਅ, ਨੌਜਵਾਨ ਹੈਗੇ ਵੀਰ। ਅ, ਅੱਜ ਬਾਈ ਜੀ ਜਿਹੜਾ ਪ੍ਰੋਗਰਾਮ ਇੱਥੇ ਹੋ ਰਿਹਾ ਅ, ਲੱਖੋਕੇ ਮਹਿ- ਬਹਿਰਾਮ ਮੰਡੀ ਦੇ ਵਿੱਚ, ਅ, ਅੰਗਰੇਜ਼ ਸਿੰਘ ਵੜਵਾਲ ਜਿਹੜੇ ਫੌਜੀ ਸਾਹਿਬ ਹੈਗੇ ਆ, ਬੜੇ ਵੱਡੇ ਪੱਧਰ ਤੇ ਨੌਜਵਾਨ ਆਏ ਆ, ਕੀ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਬਾਈ ਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬੱਲੂਆਣਾ ਹਲਕੇ ਤੋਂ ਪਹੁੰਚਿਆ, ਅ, ਪਰਸੋਂ ਦਾ ਆਇਆ, ਜੋ ਕਿ ਫਿਰੋਜਪੁਰ ਲੋਕ ਸਭਾ 'ਚ ਹੀ ਆਉਂਦਾ ਹੈ ਬੱਲੂਆਣਾ ਹਲਕਾ।
ਹੂੰ ਹੂੰ
ਤੁਹਾਨੂੰ ਪਤਾ ਹੀ ਹੈ, ਪਿਛਲੇ ਸਮਿਆਂ 'ਚ ਲੱਖ ਵੱਖ-ਵੱਖ ਸਰਕਾਰਾਂ ਆਈਆਂ, ਪਰ ਆਪਣੇ ਲੋਕਾਂ ਦਾ ਵਿਕਾਸ ਨਹੀਂ ਕਰ ਸਕੀਆਂ। ਹਜੇ ਵੀ ਤੁਸੀਂ ਇਹਨਾਂ ਪਿੰਡਾਂ 'ਚ ਜਾਓਗੇ, ਸੜਕਾਂ 'ਚ ਟੋਏ। ਕੱਲ੍ਹ ਮੈਂ ਆਇਆ ਮਾਛੀਵਾੜਾ ਰੋਡ ਤੋਂ ਇੱਧਰ ਆ ਰਿਹਾ ਸੀ ਮਮਦੋਟ ਸਾਈਡ, ਸਾਰੀ ਸੜਕ ਟੁੱਟੀ ਹੈ। ਮੈਨੂੰ ਇੱਕ ਵੀਰ ਦੱਸ ਰਿਹਾ ਸੀ, ਕਿਉਂਕਿ ਮੇਰਾ ਹਲਕਾ ਤਾਂ ਬਹੁਤ ਦੂਰ ਹੈ ਬੱਲੂਆਣਾ, ਕਹਿੰਦੇ ਵੀ ਸੜਕ ਅੱਧੀ ਬਣ ਗਈ, ਅੱਧੀ ਰੁਕ ਗਈ। ਮੈਂ ਕਿਉਂ ਰੁਕ ਗਈ? ਕਹਿੰਦੇ ਐਮਪੀ ਸਾਹਿਬ ਜੋ ਕਿ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਕੋਈ ਸਾਈਨ ਸੂਨ ਹੋਣ ਵਾਲੇ ਰਹਿੰਦੇ ਆ ਤੇ ਉਹ ਰੋਕ ਦਿੱਤੀ ਗਈ ਹੈ। ਇਹ ਬਹੁਤ ਮੰਦਭਾਗ ਮੰਦਭਾਗੀ ਗੱਲ ਹੈ, ਕਿਉਂਕਿ ਅਸੀਂ ਲੋਕ ਇਹਨਾਂ ਨੂੰ ਆਪਦੀਆਂ ਆਵਾਜ਼ਾਂ ਚੁੱਕਣ ਵਾਸਤੇ ਬਣਾਉਣੇ ਆ, ਅਸੀਂ ਵੋਟਾਂ ਪਾਉਣੇ ਆ, ਸਾਡੀਆਂ ਵੋਟਾਂ ਨੇ ਇਹਨਾਂ ਨੂੰ ਬਣਾ ਕੇ। ਜਿੰਨਾ ਜਦੋਂ ਸੁਖਬੀਰ ਸਿੰਘ ਬਾਦਲ ਜੀ ਨੂੰ ਟਿਕਟ ਮਿਲੀ ਸੀ, ਲੋਕਾਂ 'ਚ ਉਤਸ਼ਾਹ ਬਹੁਤ ਸੀ ਵੀ ਇੱਕ ਵੱਡੇ ਲੀਡਰ ਆਏ ਆ, ਐਮਪੀ ਬਣਾ ਕੇ ਭੇਜੋ, ਸਾਡੇ ਕੰਮ ਕਰਨਗੇ। ਪਰ ਜਿੰਨੀ ਲੋਕਾਂ ਨੂੰ ਉਮੀਦ ਸੀ ਉਹ ਨਹੀਂ ਹੋ ਸਕੀ ਉਹਨਾਂ ਦੀ ਪੂਰੀ। ਹੁਣ ਅਸੀਂ ਦੇਖਦੇ ਹਾਂ ਜਿਵੇਂ ਫੌਜੀ ਅੰਗਰੇਜ਼ ਸਿੰਘ ਵਰਵਾਲ ਜੀ ਨੇ, ਇਹਨਾਂ ਕੋਲ ਸਾਰਾ ਕੁਝ ਹੈ, ਇਹਨਾਂ ਦੀ ਉੱਪਰ ਹਾਈ ਕਮਾਨ ਤੱਕ ਪਹੁੰਚ ਹੈ। ਰਾਘਵ ਚੱਢਾ ਜੀ ਨਾਲ ਬਹੁਤ ਵਧੀਆ ਇਹਨਾਂ ਦੇ ਸਬੰਧ ਨੇ, ਕੇਜਰੀਵਾਲ ਜੀ ਨਾਲ, ਸੰਦੀਪ ਪਾਠਕ ਜੀ ਦੀ ਟੀਮ 'ਚ ਕੰਮ ਕਰਦੇ ਨੇ। ਸਾਨੂੰ ਉਮੀਦ ਹੈ ਵੀ ਇਹਨਾਂ ਨੂੰ ਟਿਕਟ ਮਿਲੂਗੀ ਆਮ ਆਦਮੀ ਪਾਰਟੀ ਵੱਲੋਂ, ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਤੇ ਸਾਡੇ ਏਰੀਏ ਦਾ ਵਿਕਾਸ ਕਰਵਾ ਸਕਾਂਗੇ।
ਨੌਜਵਾਨਾਂ ਨੂੰ ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਨੌਜਵਾਨਾਂ ਨੂੰ ਇਹ ਕਹਿੰਦਾ ਵੀ ਜਿਵੇਂ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਪੀੜ੍ਹੀ ਸਾਰੀ ਨਵੀਂ ਆ ਰਹੀ ਹੈ, ਪੜ੍ਹੀ ਲਿਖੀ ਆ ਰਹੀ ਹੈ। ਨੌਜਵਾਨ ਇੱਕ ਚੰਗੇ ਬੰਦੇ ਨੂੰ ਅੱਗੇ ਲਿਆਉਣ, ਆਪਦੇ ਫੈਮਿਲੀ ਮੈਂਬਰ ਨੂੰ ਜਿਵੇਂ ਵੀ ਇਹਨਾਂ ਨੂੰ ਸਪੋਰਟ ਕਰਨ, ਜਿਹੜਾ ਉਹਨਾਂ ਨੂੰ ਚੰਗਾ ਲੱਗਦਾ, ਪੜ੍ਹਿਆ ਲਿਖਿਆ ਵੀ ਉਹਨਾਂ ਨੂੰ ਲੱਗਦਾ ਵੀ ਆਪਣੇ ਏਰੀਏ ਦਾ ਵਿਕਾਸ ਕਰਾ ਸਕਦੇ।
ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਇੱਕ ਹੋਰ ਨੌਜਵਾਨ ਮੌਜੂਦ ਹੈਗੇ ਆ। ਬਾਈ ਜੀ, ਇੱਥੇ ਬਹੁਤ ਵੱਡੀ ਰੈਲੀ ਹੋਏਗੀ ਰਾਏ ਸਿੱਖ ਬਰਾਦਰੀ ਵੱਲੋਂ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹ ਰੈਲੀ ਆਪਣੇ ਸ- ਰਾਏ ਸਿੱਖ ਬਰਾਦਰੀ ਸਮੂਹ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ। ਇਹ ਰੈਲੀ ਦੇ ਵਿੱਚ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਲੋਕ ਪਹੁੰਚੇ ਨੇ ਤੇ ਲੇ ਆਪਣੀਆਂ ਮੰਗਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸੀ, ਜਿੱਦਾਂ ਰਾਏ ਸਿੱਖ ਬਰਾਦਰੀ ਦੇ ਜ਼ਮੀਨਾਂ ਦੇ ਮਸਲੇ ਲਾ ਲਓ, ਚਾਹੇ ਅਮ, ਆਪਣੇ ਜਰਾਇਮ ਪੇਸ਼ਾ ਕੌਮ ਦਾ ਜੋ ਐਕਟ ਲੱਗਿਆ, ਉਹ ਧੱਬਾ ਅਜੇ ਤੱਕ ਵੀ ਨਹੀਂ ਆਪਣੇ ਰਾਏ ਸਿੱਖ ਬਰਾਦਰੀ ਦੇ ਉਤਰਿਆ, ਲੇਕਿਨ ਸਾਰੀਆਂ ਹੀ ਜਥੇਬੰਦੀਆਂ ਵੱਧ ਚੜ੍ਹ ਕੇ ਇਸ ਵਿਸ਼ਾਲ ਰੈਲੀ ਦੇ ਵਿੱਚ ਹਿੱਸਾ ਲਿਆ ਉਹਨਾਂ ਨੇ।
ਅ, ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਜਿਹੜੇ ਇਲੈਕਸ਼ਨ ਹੋ ਰਹੇ, ਚੋਣਾਂ ਹੋ ਰਹੀਆਂ ਨੇ, ਕੀ ਇਹ ਮੰਨਿਆ ਜਾਵੇ ਵੀ ਜਿਹੜੇ ਰਾਏ ਸਿੱਖ ਬਰਾਦਰੀ ਹੈ, ਸਮੁੱਚੀ ਰਾਏ ਸਿੱਖ ਬਰਾਦਰੀ ਹੈ, ਜਾਂ ਕਹਿ ਸਕਦੇ ਵੀ ਆਪਾਂ ਜਿਹੜਾ ਫਿਰੋਜ਼ਪੁਰ ਤੋਂ ਅਗਲਾ ਜਿਹੜਾ ਕੈਂਡੀਡੇਟ ਆਮ ਆਦਮੀ ਪਾਰਟੀ ਤੋਂ ਅ, ਅ, ਫੌਜੀ ਅੰਗਰੇਜ਼ ਸਿੰਘ ਬਰਵਾਲ ਹੋਣਗੇ?
ਜੀ ਬਿਲਕੁਲ, ਇਹ ਮੀਡੀਆ ਦੇ ਵਿੱਚ ਵੀ ਸਾਫ਼ ਅੱਜ ਹੋ ਜਾਣਾ ਵੀ ਅਗਲੇ ਕੈਂਡੀਡੇਟ ਫੌਜੀ ਅੰਗਰੇਜ਼ ਸਿੰਘ ਵਾਰਵਲ ਹੀ ਹੋਣਗੇ, ਕਿਉਂਕਿ ਸਾਡੀ ਸੱਠ ਤੋਂ ਸੱਤਰ ਪਰਸੈਂਟ ਜੋ ਰਾਏ ਸਿੱਖ ਬਰਾਦਰੀ ਦੀ ਵੋਟ ਹੈ ਅੱਜ ਦੇ ਸਮੇਂ ਦੇ ਵਿੱਚ, ਤੇ ਅਸੀਂ ਜੇ ਚਾਹੀਏ ਤਾਂ ਆਜ਼ਾਦ ਉਮੀਦਵਾਰ ਵੀ ਅਸੀਂ ਬਣਾ ਸਕਦੇ ਹਾਂ, ਲੇਕਿਨ ਸਾਡੇ ਨਾਲ ਜੇ ਆਮ ਆਦਮੀ ਪਾਰਟੀ ਵਿਤਕਰਾ ਕਰੇਗੀ, ਫਿਰ ਅਸੀਂ ਆਜ਼ਾਦ ਉਮੀਦਵਾਰ ਖਿਲਾਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਜਿਹੜੀ ਤੇਰਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਦੀ ਮੰਗ ਕਰ ਰਹੇ ਆ, ਜੋ ਫਿਰੋਜ਼ਪੁਰ ਦੀ ਸੀਟ ਹੈ, ਉਹਦੇ ਵਿੱਚ ਸਾਡੇ ਸੱਤਰ ਸੱਠ ਸੱਤਰ ਪਰਸੈਂਟ ਜੋ ਵੋਟ ਬੈਂਕ ਉਹ ਰਾਏ ਸਿੱਖ ਦਾ, ਤੇ ਫੌਜੀ ਅੰਗਰੇਜ਼ ਸਿੰਘ ਵਾਰਵਲ ਨੂੰ ਇਹ ਸੀਟ ਦਿੱਤੀ ਜਾਵੇ। ਇਹ ਜਿਹੜੀ ਸ- ਪਹਿਲੀ ਸੀਟ ਹੋਵੇਗੀ ਫਿਰੋਜ਼ਪੁਰ ਦੀ, ਇਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਹੋਵੇਗੀ।
ਅ, ਬਾਈ ਜੀ, ਨਾਂ ਕੀ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਸੁਲਤਾਨ ਵਾਲਾ, ਜ਼ਿਲ੍ਹਾ ਬਲਾ- ਬਲਾਕ ਫਿਰੋਜ਼ਪੁਰ ਜੀ।
ਧੰਨਵਾਦ ਬਾਈ।
Thank you sir.
Firozpur ਤੋਂ ਹਰਨੇਕ ਸਿੰਘ ਭੁੱਲਰ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰ ਲਓ ਤਾਂ ਕਿ ਪੰਜਾਬ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਚਾਹਣ ਵਾਲਿਆਂ ਤੱਕ ਇਹ ਪੋਸਟ ਜ਼ਰੂਰ ਪਹੁੰਚ ਸਕੇ।